ਇਹ ਮੁਸ਼ਕਲ ਹੈ ਵੀ ਕਣਕ ਨੂੰ 8-9 ਸਾਲ ਹੋ ਗਿਆ ਨਹੀਂ ਮਿਲੀ ਤੇ ਗਰੀਬਣੀ ਮਹਿਗੀ ਆ ਮਾਕੇ ਖਾਣ ਵਾਲੀ ਸਾਸੀ ਸਿੰਘ ਨੂੰ ਨੇ ਇੱਕ ਬੱਚਾ ਵਾ ਤੇ ਕਣਕ ਸਾਨੂੰ ਛਾ ਜਾਣਿਆਂ ਨੂੰ ਨਹੀਂ ਮਿਲਦਾ ਛਾ ਜਾਣਿਆਂ ਨੂੰ ਨਹੀਂ ਮਿਲਦਾ ਹਾਂਜੀ ਇੱਕ ਗੱਲ ਦੱਸਾਂ ਚੰਦਨ ਜੀ ਮੈਂ ਬ੍ਰਦਰ ਮੇਰੀ ਸੁਣ ਲੋ ਜੀ ਗੱਲ ਮੈਂ ਮੇਰਾ ਵੀਰ ਜੇ ਹੁਣ ਮੈਂ ਨੂੰ ਜੇ ਕਣਕ ਦੀ ਰਿਸਪੌਂਸਿਬਿਲਟੀ ਯਾਰ ਤੁਹਾਡੀ ਆ ਵੇਖੋ ਜੇ ਮੈਂ ਵੀਰੇ ਮੈਨੂੰ ਇਦਾਂ ਪਿੰਡਾਂ ਚ ਲਾਹਮੇ ਮਿਲੇ ਤੇ ਮੈਂ ਤੁਹਾਡਾ ਸਾਰਾ ਜਿਹੜਾ ਹੈਗਾ ਵਾ ਜੀ ਇਹ ਤੁਹਾਨੂੰ ਇਹਨਾਂ ਨੂੰ ਇਹਨਾਂ ਦੇ ਸਾਰਿਆਂ ਨੂੰ ਤੁਸੀਂ ਫਿਰ ਆਪਣੀਆਂ ਬਦਲੀਆਂ ਕਰਾ ਕੇ ਹੋਰ ਚੱਲ ਜਾਓ ਮੈਂ ਨਵੇਂ ਬੰਦੇ ਲੈ ਆਉਂਗਾ ਜੀ ਸਾਡੇ ਨਾਲ ਸਾਨੂੰ ਕਣਕ ਨਹੀਂ ਮਿਲਦੀ ਸਾਡੀ ਪਾਲੀ ਬੰਨਾ ਨਹੀਂ ਹੈਗਾ ਤੇ ਕਣਕ ਨਹੀਂ ਮਿਲਦੀ ਸਾਡੀ ਕੱਟੀ ਗਈ ਸਾਰੀ ਸਾਡੀ ਕਣਕ ਕੱਟੀ ਗਈ ਆ ਚੌਂ ਜੀਆਂ ਦੀ ਕਣਕ ਆਉਂਦੀ ਤੇ ਸਾਨੂੰ ਕਣਕ ਨਹੀਂ ਦਿੱਤੀ ਉਹਨਾਂ ਨੇ ਕਿ ਅਜੇ ਗੂਠਾ ਨਹੀਂ ਲੱਗਾ ਤੇ ਉਹਨਾਂ ਨੇ ਉਸੇ ਵੇਲੇ ਆ ਜੀ ਤਾਂ ਕਣਕ ਕੱਟੀ ਗਈ ਤੁਹਾਡੀ ਤੇ ਸਾਨੂੰ ਨਾ ਹਾਂ ਤੇ ਦਿਹਾੜੀਦਾਰ ਹੈਗੇ ਆ ਸਾਸੀ ਸਿੰਘ ਹੈ ਅਸੀਂ ਅੱਛਾ ਪਹਿਲੀ ਤੇ ਗੱਲ ਇਹ ਆ ਵੀ ਡੀਪੋ ਵਾਲਾ ਪੂਰੀ ਨਹੀਂ ਦਿੰਦੇ ਤੇ ਜੇ ਬੇਚਾਰਿਆਂ ਨੂੰ ਪੂਰੀ ਮਿਲ ਲਗਦੀ ਆ ਤੇ ਹੁਣ ਉੱਕਾ ਹੀ ਕੱਟਦੀ ਆ ਆ ਸਾਰੇ ਜਿੰਨੇ ਤੁਹਾਡੇ ਸਾਹਮਣੇ ਖਲੋਤੇ ਇਹਨਾਂ ਦੀ ਕਾਨਕ ਕੱਟੀ ਆ ਇਹਨਾਂ ਨਾਲ ਧੱਕਾ ਹੋ ਰਿਹਾ ਧੱਕਾ ਨਹੀਂ ਹੋਣਾ ਚਾਹੀਦਾ ਤੇ ਇਹ ਅਸੀਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਨੇ ਆ ਮੈਂ ਐਮਐਲਏ ਸਾਹਿਬ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਾਰੇ ਵੋਟਾਂ ਤੁਹਾਨੂੰ ਪਾਈਆਂ ਇਹਨਾਂ ਨੇ ਗਰੀਬਾਂ ਲੋਕਾਂ ਨੇ ਉਦੋਂ ਇਹਨਾਂ ਦੇ ਵੋਟ ਵੋਟ ਵੇਲੇ ਦਿਸਦੇ ਆ ਉਦੋਂ ਨਹੀਂ ਕੱਟਿਆ ਗਿਆ ਉਦੋਂ ਵੋਟ ਚੋਂ ਨਾਂ ਨਹੀਂ ਕੱਟਿਆ ਗਿਆ ਉਦੋਂ ਵੋਟਾਂ ਪਾਈਆਂ ਧੜਾ ਧਾੜ ਇਹਨਾਂ ਨੇ ਤੇ ਹੋਣ ਆਣਗੇ ਕਣਕ ਦੇ ਵਿੱਚ ਨਾ ਕੱਟਦਾ ਜੀ ਤੁਹਾਡਾ ਨਾ ਕੱਟਿਆ ਗਿਆ ਇਹ ਦੀਪੂ ਮੇਰੇ ਹਿਸਾਬ ਨਾਲ ਹੋਣਗੇ ਕੋਈ 16 17 ਤੇ ਹੋਣਗੇ ਤੇ ਸਾਰਿਆਂ ਦੀਪੂਆਂ ਤੋਂ ਹੀ ਕੱਟੀ ਆ ਜੀ ਸਾਰਿਆਂ ਦੀਪੂਆਂ ਤੋਂ ਕੱਟ ਤੋਂ ਕੱਟ 700 ਕਾਟ ਕੱਟਤਾ ਹੀ ਇਹਨਾਂ ਨੇ ਕਣਕ ਦੀ ਜ਼ਿਆਦੀ ਮੁਸ਼ਕਲ ਹੈ ਕਣਕ ਨੂੰ 3-4 ਮਹੀਨੇ ਹੋ ਗਏ ਕੱਟੀ ਆ 3-4 ਮਹੀਨੇ ਹੋ ਗਏ ਕੱਟੀ ਆ ਹਾਂਜੀ ਤੁਸੀਂ ਵਜੂਦਾ ਮੈਂਬਰ ਵੀ ਰਹੇ ਹੋ ਹਾਂਜੀ ਮੈਂਬਰ ਵੀ ਰਹਾ ਅੱਛਾ ਜੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਸਰਕਾਰ ਤੋਂ ਉਹ ਮੰਗ ਕਰਦੇ ਆਂ ਵੀ ਕਣਕ ਸਾਡੀ ਸਾਨੂੰ ਮਿਲ ਜAVE ਜਾ ਮੇਰਾ ਵੀਰ ਮੈਂ ਕੋਈ ਕੋਈ ਦੀਪੂਆਂ ਤੋਂ ਹਿੱਸੇ ਲਈ ਨਾ ਵੈਰੀ ਗੁੱਡ ਥੋੜਾ ਫਿਰ ਮੈਨੂੰ ਮੈਂ ਲੋਕਾਂ ਦੇ ਆ ਗਰੀਬ ਲੋਕ ਇਹ ਇਹ ਤਾਂ ਫਿਰ ਇਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਜੀ ਕੋਈ ਐਮਐਲਏ ਨੇ ਇਹ ਸਾਰਾ ਰੱਖਿਆ ਹੋਊਗਾ ਜਾਂ ਸਾਨੂੰ ਨਹੀਂ ਮਿਲਦੀ ਤੇ ਫਿਰ ਮੈਂ ਮੈਂ ਕਿ ਜ਼ਿੰਮੇਵਾਰੀ ਤੁਹਾਡੀ ਹੈ ਜੀ ਇਹਦਾ ਜਵਾਬ ਤਾਂ ਹੀ ਬਣਾਓ ਉਹਨਾਂ ਲੋਕਾਂ ਨੂੰ ਨਹੀਂ ਮੈਨੂੰ ਮੇਰੇ ਬ੍ਰਦਰ ਇੱਕ ਤਾਂ ਇੱਕ ਤਾਂ ਹਾਂ ਜਿਹੜੀ ਕਮੇਟੀ ਵੇਖੋ ਜਿਹੜੀਆਂ ਜਿਹੜੀਆਂ ਕਮੇਟੀਆਂ ਇੱਕ ਵਿਜੀਲੈਂਸ ਕਮੇਟੀਆਂ ਵੀ ਪਿੰਡਾਂ 'ਚ ਬਣੀਆਂ ਹੋਈਆਂ ਜਿਹੜੀਆਂ ਕਮੇਟੀਆਂ ਵਾ ਤੁਸੀਂ ਕਮੇਟੀਆਂ ਨੂੰ ਨਾਲ ਬਿਠਾ ਕੇ ਲੋਕਾਂ ਦੇ ਸਾਹਮਣੇ ਕਣਕ ਦੇ ਜੀ ਪਹਿਲੀ ਗੱਲ ਤੁਸੀਂ ਆ ਆ ਪਾਣ ਕੇ ਬੰਡਾਓ ਇੱਕ ਡੀਪੂ ਵਾਲਿਆਂ ਨੂੰ ਉਹਨਾਂ ਦੇ ਬੰਦੇ ਦੇ ਪੁੱਤਰ ਬਣਾਓ ਜੀ ਇਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂ ਗਿਆ ਇਥੇ ਮਾਤਾ ਜੀ ਕੀ ਨਾਂ ਕੱਟਾ ਮਨਜੀਤ ਕੌਰ ਮਨਜੀਤ ਕੌਰ ਜੀ ਕੀ ਮੁਸ਼ਕਲ ਆ ਜ ਇਕੱਠੇ ਹੋਏ ਸਾਰੇ ਸਾਡੇ ਨਾ ਸਾਨੂੰ ਕਣਕ ਨਹੀਂ ਮਿਲਦੀ ਸਾਡੀ ਪਾਲੀ ਬੰਨਣਾ ਨਹੀਂ ਹੈਗਾ ਤੇ ਕਣਕ ਨਹੀਂ ਮਿਲਦੀ ਸਾਡੀ ਕੱਟੀ ਗਈ ਸਾਰੀ ਕੱਟਦੀ ਆ ਵਾਰੀ ਵਾਰੀ ਬੋਲੀ ਸਾਰੀ ਕੱਟੀ ਗਈ ਸਾਡੀ ਸਾਰੀ ਦਾ ਸਾਡੇ ਮੁੰਡੇ ਨੂੰ ਮਿਲ ਜਿੰਦਾ ਸਾਨੂੰ ਮਿਲਦੀ ਦਵਾਂਗੇ ਕਿੰਨੇ ਜੀਆਂ ਦੀ ਕਣਕ ਸੀ ਤੁਹਾਡੀ ਸਾਡੇ ਦਾ ਤਿੰਨਾਂ ਜੀਆਂ ਦੀ ਕੱਟੀ ਗਈ ਤੁਸੀਂ ਡਿਪੋ ਹਾਲ ਡਰ ਕੋ ਗਏ ਹਾਂਜੀ ਉਹਨਾਂ ਆਖਿਆ ਵੀ ਤੁਹਾਡੀ ਪਿੱਛੋਂ ਕੱਟੀ ਆ ਪਰਤੀ ਨਹੀਂ ਕੱਟੀ ਉਹਨਾਂ ਹਾਂ ਉਠਾ ਲੱਗਾ ਨਹੀਂ ਤੁਹਾਡਾ ਨਾ ਲੱਗਾ ਹੀ ਨਹੀਂ ਡੜੀ ਦੇ ਤਾਂ ਚਲੋ ਹਾਂਜੀ ਤੁਹਾਡੀ ਕਣਕ ਕੱਟੀ ਗਈ ਆ ਚੌਂ ਜੀਆਂ ਦੀ ਕਣਕ ਆਉਂਦੀ ਤੇ ਸਾਨੂੰ ਕਣਕ ਨਹੀਂ ਦਿੱਤੀ ਉਹਨਾਂ ਨੇ ਕਿ ਅਜੇ ਗੁੱਠਾ ਨਹੀਂ ਲੱਗਾ ਤੇ ਉਹਨਾਂ ਨੇ ਅਸੇ ਵੜਾਇਆ ਜੀ ਤਾਂ ਕਣਕ ਕੱਟੀ ਗਈ ਤੁਹਾਡੀ ਉਹ ਤੇ ਸਾਨੂੰ ਘਰ ਫੈਮਿਲੀ ਨਾਲ ਨਾ ਹਜੇ ਦਿਹਾੜੀਦਾਰ ਹੈਗੇ ਆ ਸਾਸੀ ਸਿੰਘ ਹੈ ਅਸੀਂ ਅੱਛਾ ਅੱਛਾ ਹਾਂ ਅੱਜ ਤੁਹਾਡਾ ਕਿਨਾ ਮੇਰਾ ਨਾਮ ਬਿੰਦਰ ਕੌਰ ਆ ਪਰਮਜੀਤ ਸਿੰਘ ਜੀ ਤੇ 8 ਸਾਲ ਹੋ ਗਏ ਵੀਰੇ ਸਾਡੀ ਕਣਕ ਕੱਟੀ ਨੂੰ 8 ਸਾਲ ਹੋ ਗਿਆ ਹਾਂਜੀ 8 ਸਾਲ ਤੋਂ ਨਹੀਂ ਮਿਲੀ 8 ਸਾਲ ਤੋਂ ਪਹਿਲਾਂ ਕਣਕ ਮਿਲਦੀ ਰਹੀ ਆ ਪਹਿਲਾਂ ਮਿਲਦੀ ਰਹੀ ਹਾਂਜੀ ਹਾਂਜੀ ਛਿਆ ਜੀਆਂ ਦੀ ਕਣਕ ਮਿਲਦੀ ਹੁੰਦੀ ਸੀ ਤੇ ਇਕਦਮੀ ਉਨਾਂ ਸਾਰੀ ਘੱਟ ਦਿੱਤੀ ਆਹ ਦਿੱਤਾ ਪਈ ਤੁਹਾਡੇ ਪਿੱਛੋਂ ਘੱਟ ਕਟਿਆ ਗਿਆ ਵਾ ਉਸ ਤੋਂ ਬਾਅਦ ਤੁਸੀਂ ਗਏ ਨਹੀਂ ਕਿ ਕੋਈ ਬੜੇ ਥਾਈ ਗਏ ਆ ਤੇ ਇਹੋ ਆਦੇ ਉੱਤੋਂ ਕੱਟੀ ਗਈ ਕਣਕ ਆ ਹਾਂ ਕਿਸੇ ਨੇ ਸੁਣਾਈ ਨਹੀਂ ਕੀਤੀ 8 ਸਾਲ ਬਾਅਦ ਕਈ ਵਾਰੀ ਕਾਰਡ ਬਣੇ ਆ ਕਈ ਵਾਰੀ ਕੱਟੇ ਗਏ ਆ ਉਦੋਂ ਬਾਅਦ ਤੁਸੀਂ ਗਏ ਨਹੀਂ ਨਹੀਂ ਕਾਰਡ ਬਣਾਉਂਦੇ ਜਿੱਥੇ ਵੀ ਆਉਂਦੇ ਕਾਰਡ ਬਣਨੇ ਅਸੀਂ ਬਣਾਉਂਦੇ ਕਾਰਡ ਤੇ ਆਂਦੇ ਨਹੀਂ ਕਣਕ ਤੁਹਾਨੂੰ ਮਿਲਦੀ ਨਹੀਂ ਕਣਕ ਪਿੱਛੋਂ ਕੱਟੀ ਆ ਪਿੱਛੋਂ ਹੀ ਕੱਟੀ ਆ ਹਾਂਜੀ ਇਹ ਤਰ੍ਹਾਂ ਆ ਕੇ ਕਾਲ ਦਿੰਦੇ ਆ ਆ ਵੀਰੇ ਕੀ ਕੀ ਕਹਿਣਾ ਚਾਹੁੰਦੇ ਹੋ ਏ ਮਹਾਰਾਜ ਮੈਂ ਇਹੋ ਗੱਲ ਹੀ ਕਹਿਣਾ ਚਾਹਣਾ ਇਹ ਜਿਹੜਾ ਗਰੀਬਾਂ ਦਾ ਧੱਕਾ ਹੋ ਰਿਹਾ ਇਹ ਨਾ ਹੋਵੇ ਇਹ ਕਣਕ ਇਹਨਾਂ ਨੂੰ ਕਈ ਵਾਰ ਤੇ ਪਹਿਲੀ ਤੇ ਗੱਲ ਇਹ ਆ ਵੀ ਡੀਪੂ ਵਾਲੇ ਪੂਰੀ ਨਹੀਂ ਦਿੰਦੇ ਤੇ ਜੇ ਵਿਚਾਰਿਆਂ ਨੂੰ ਪੂਰੀ ਮੇਲ ਲੱਗਦੀ ਆ ਤੇ ਹੁਣ ਉੱਕਾ ਹੀ ਕੱਟਦੀ ਆ ਆ ਸਾਰੇ ਜਿੰਨੇ ਤੁਹਾਡੇ ਸਾਹਮਣੇ ਖਲੋਤੇ ਇਹਨਾਂ ਦੀ ਕਣਕ ਕੱਟੀ ਆ ਇਹਨਾਂ ਨਾਲ ਧੱਕਾ ਹੋ ਰਿਹਾ ਧੱਕਾ ਨਹੀਂ ਹੋਣਾ ਚਾਹੀਦਾ ਤੇ ਇਹ ਐਵੇਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਨੇ ਆ ਮੈਂ ਐਮਐਲਏ ਸਾਹਿਬ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਾਰੇ ਵੋਟਰਾਂ ਤੁਹਾਨੂੰ ਪਾਈਆਂ ਇਹਨਾਂ ਨੇ ਗਰੀਬਾਂ ਲੋਕਾਂ ਨੇ ਉਦੋਂ ਇਹਨਾਂ ਦੀ ਵੋਟ ਹੈ ਵੋਟ ਵੇਲੇ ਦਿਸਦੇ ਆ ਉਦੋਂ ਨਹੀਂ ਕੱਟਿਆ ਗਿਆ ਉਦੋਂ ਵੋਟ ਚੋਂ ਨਾਂ ਨਹੀਂ ਕੱਟਿਆ ਗਿਆ ਉਦੋਂ ਵੋਟਾਂ ਪਾਈਆਂ ਧੜਾ ਧਾੜ ਇਹਨਾਂ ਨੇ ਤੇ ਹੁਣ ਆਣ ਕੇ ਕਣਕ ਦੇ ਵਿੱਚ ਨਾਂ ਕੱਟਦਾ ਜੀ ਤੁਹਾਡਾ ਨਾਂ ਕੱਟਿਆ ਗਿਆ ਸੋਰਸਿਕ ਪਿੰਡ ਦੇ ਕਿੰਨੇ ਦੀਪੂ ਨੇ ਟੋਟਲ ਇਹ ਦੀਪੂ ਮੇਰੇ ਹਿਸਾਬ ਨਾਲ ਆਉਣਗੇ ਕੋਈ 16 17 ਤੇ ਹੋਣਗੇ ਤੇ ਸਾਰਿਆਂ ਦੀਪੂਆਂ ਤੋਂ ਹੀ ਕੱਟੀ ਆ ਜੀ ਸਾਰਿਆਂ ਦੀਪੂਆਂ ਤੋਂ ਕੱਟ ਦੋ ਕੱਟ 700 ਕਾੜ ਕੱਟਤਾ ਹੀ ਇਹਨਾਂ ਨੇ 700 ਕਾੜ ਕੱਟਤਾ ਹਾਂਜੀ ਕੱਟੇ ਗਰੀਬ ਪਰਿਵਾਰਾਂ ਦੇ ਕੱਟੇ ਗੱਟੇ ਕੱਟੇ ਗਰੀਬ ਪਰਿਵਾਰਾਂ ਦੇ ਗਏ ਆ ਜੀ ਤੁਸੀਂ ਤਗੜੇ ਲੋਕ ਵੇਖ ਲਓ ਜਿੱਥੇ ਥੋੜੇ ਦਿਨਾਂ ਨੂੰ ਕਣਕ ਮਿਲਨੀ ਆ ਜਿਨ੍ਹਾਂ ਦੀ 50 50 ਕਿੰਨੇ ਪੈੜੀ ਆ ਜਿਨ੍ਹਾਂ ਦੀ ਜਿਨ੍ਹਾਂ ਦੀ 50 50 ਕਿੰਨੇ ਪੈੜੀ ਆ ਉਹ ਮਾਰੇ ਟਰਾਲੀਆਂ ਲਾਦ ਰਦ ਕੇ ਖੜ੍ਹ ਰਹੇ ਆ अच्छा 50 ਕਿੱਲਾਂ ਵਾਲੇ ਵੀ ਲਾਈਨ 'ਚ ਲਾਹ ਕਿੱਲਾਂ ਵਾਲੇ ਵੀ ਲਾਈਨ 'ਚ ਲੱਗੇ ਹੁੰਦੇ ਆ ਪਹਿਲੇ ਤਾਂ ਗੱਲ ਉਹਨਾਂ ਨੂੰ ਲਾਈਨ 'ਚ ਲੱਗਣ ਹੀ ਨਹੀਂ ਦਿੰਦੇ ਢੀਪੂ ਵਾਲੇ ਮਾਰਾ ਹੀ ਉਹਨਾਂ ਨੂੰ ਉਤਰਾ ਹੀ ਫੋਨ ਕਰ ਦਿੰਦੇ ਆ ਆਪਾਂ ਵੀ ਰਾਤ ਨੂੰ ਆਜੋ ਤੁਹਾਡੀ ਕਣਕ ਪਈ ਹੋਊਗੀ ਲੱਦ ਕੇ ਲੈ ਜਿਓ ਜੀ ਤੇ ਗਰੀਬ ਲੋਕ ਜਿਹੜੇ ਤੜਕੇ ਵਿਚਾਰੇ ਜਾਂਦੇ ਆ ਉਹਨਾਂ ਨੂੰ ਤਾਂ ਵੀ ਨਹੀਂ ਕਣਕ ਦਿੰਦੇ ਲੈਣਾ 'ਚ ਲੱਗੇ ਹੁੰਦੇ ਆ ਤਗੜੇ ਬੰਗਰੇ ਆਉਂਦੇ ਆ ਪਹਿਲਾਂ ਆਣ ਕੇ ਕਣਕ ਲੈ ਕੇ ਗਾਂ ਜਾਂਦੇ ਆ ਜੀ ਬਾਬਾ ਜੀ ਤੁਹਾਡਾ ਕੀ ਨਾਮ ਹੈ ਮੇਰਾ ਸ਼ਾਮ ਸਿੰਘ ਨਾਮ ਜੀ ਸ਼ਾਮ ਸਿੰਘ ਜੀ ਤੁਹਾਨੂੰ ਕੀ ਮੁਸ਼ਕਲ ਆਈ ਹੈ ਜੀ ਸਾਡੇ ਪੰਜਾਂ ਜੀਆਂ ਦੇ ਕੜਕ ਮਿਲਦੀ ਪਹਿਲੇ ਹੁਣ ਤਿੰਨਾਂ ਦੇ ਦਿੰਦੇ ਦੋ ਦੇ ਦਿੰਦੇ ਨੇ ਜੋ ਲੜ ਤੋਂ ਪੈਂਦੇ ਨੇ ਉਹ ਆਂਦੇ ਤੁਹਾਡੇ ਕੋਟੀ ਗਿਆ ਕੱਟੇ ਗਿਆ ਮੇਰੇ ਕੱਟੇ ਨੂੰ 4 ਸਾਲ ਹੋ ਗਏ ਕੋਈ ਨਹੀਂ ਸੁਣਦਾ ਜੀ ਅੱਛਾ ਤੁਸੀਂ ਜਿੰਮੇਦਾਰ ਫੈਮਿਲੀ ਹੋ ਨਹੀਂ ਜੀ ਇਹ ਤੇ ਸ਼ਵਾ ਕਰਦੇ ਗੁਰੂ ਘਰ ਜੀ ਅੱਛਾ ਅੱਛਾ ਨਹੀਂ ਤੁਹਾਡੀ ਪਹਿਲੀ ਨਹੀਂ ਹੈਗੀ ਨਹੀਂ ਪਹਿਲੀ ਨਹੀਂ ਹੁੰਦੀ ਪਹਿਲੀ ਨਹੀਂ ਹੈ ਜੀ ਹਾਂਜੀ ਅੱਜ ਪਤਾ ਕੀ ਨਾਮ ਤੁਹਾਡਾ ਐ ਭਾਜੀ ਗਰਮੀਤ ਕੋਰ ਗਰਮੀਤ ਕੌਰ ਜੀ ਕਿਉਂ ਮੁਸ਼ਕਲ ਆ ਤੁਹਾਡੇ ਇਹ ਮੁਸ਼ਕਲ ਆ ਵੀ ਕਣਕ ਨੂੰ 8-9 ਸਾਲ ਹੋ ਗਿਆ ਨਹੀਂ ਮਿਲੀ ਤੇ ਗਰੀਬਣੀ ਮਹਿਗੀ ਆ ਮਾਕੇ ਖਾਣ ਵਾਲੀ ਸਾਸੀ ਸਿੰਘ ਨੂੰ ਨੇ ਇੱਕ ਬੱਚਾ ਵਾ ਤੇ ਕਣਕ ਸਾਨੂੰ ਛਾ ਜਾਣਿਆਂ ਨੂੰ ਨਹੀਂ ਮਿਲਦਾ ਛਾ ਜਾਣਿਆਂ ਨੂੰ ਨਹੀਂ ਮਿਲਦਾ ਹਾਂਜੀ ਕਿੰਨੇ ਚਿਰ ਤੋਂ ਨਹੀਂ ਮਿਲਦਾ 8-9 ਸਾਲ ਹੋ ਗਿਆ 8-9 ਸਾਲ ਤੋਂ ਤੁਸੀਂ ਕਿਸੇ ਕੋ ਪਹੁੰਚ ਕੀਤੀ ਆ ਸਰਕਾਰ ਬਾਤ ਜਿਆਦੀ ਕਦੇ ਉੱਥੇ ਕਾਰ ਲੈ ਕੇ ਜਾ ਕਦੇ ਉੱਥੇ ਲੈ ਕੇ ਜਾ ਸਾਰਿਆਂ ਦੇ ਨਾਂ ਕਟੇ ਹਾਂਜੀ ਹਾਂਜੀ ਪਾਇਸਾ ਕੀ ਨਾਮ ਤੁਹਾਡਾ ਜਸਵੰਤ ਸਿੰਘ ਜੀ ਜਸਵੰਤ ਸਿੰਘ ਜੀ ਕੀ ਮੁਸ਼ਕਲਾਂ ਨੇ ਮੁਸ਼ਕਲਾਂ ਤੇ ਚਲੋ ਪਿੰਡਾਂ 'ਚ ਬਸੇਰੀਆਂ ਹੁੰਦੀਆਂ ਤੇ ਕਣਕ ਦੀ ਜ਼ਿਆਦਾ ਮੁਸ਼ਕਲ ਹੈ ਕਣਕ ਨੂੰ 3-4 ਮਹੀਨੇ ਹੋ ਗਏ ਕੱਟੀ ਆ 3-4 ਮਹੀਨੇ ਹੋ ਗਏ ਕੱਟੀ ਆ ਹਾਂਜੀ ਤੁਸੀਂ ਵਜੂਦਾ ਮੈਂਬਰ ਵੀ ਰਹੇ ਹੋ ਹਾਂਜੀ ਮੈਂਬਰ ਵੀ ਰਹਾ ਅੱਛਾ ਜੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਸਰਕਾਰ ਤੋਂ ਉਹ ਮੰਗ ਕਰਦੇ ਆਂ ਵੀ ਕਣਕ ਸਾਡੀ ਸਾਨੂੰ ਮਿਲ ਜAVE ਕਿੰਨੇ ਕੁ ਪਰਵਾਜ਼ ਜਿਨ੍ਹਾਂ ਦੀ ਕੱਟੀ ਗਈ ਇੱਥੇ ਕੋਈ 700 ਪਰਿਵਾਰ ਆ ਜਿਨ੍ਹਾਂ ਦੀ 761 ਆ ਤੇ ਪਰਿਵਾਰ ਤੇ ਜਿਆਦੇ ਹੋਣਗੇ। ਕੱਟੀ ਕਿੱਡਿਆ ਕਦੀ ਗਈ ਆ? 761 ਕੱਟਿਆ ਵਾ ਨਾ ਸਾਰੇ 761 ਕੱਟਿਆ ਹਾਂਜੀ ਸਰ ਸਾਰੇ ਸੁਰ ਸਿੰਘ ਦਾ। ਇੱਕ ਕੱਟੀ ਆ ਮੇਰੀ ਵੀ। ਕਿੰਨੇ ਦਿਨਾਂ ਤੋਂ ਕੱਟੀ ਤੁਹਾਡੀ ਕੱਟ ਗਈ? ਮੇਰੀ ਤਾਂ ਸਾਲ ਹੋ ਸਾਰਾ ਹੋ ਚੱਈ। ਸਾਲ ਹੋ ਗਿਆ। ਹਾਂ ਹਾਂ ਸਾਲ ਦੀ ਮਿਲੀ ਨਹੀਂ ਗਈ। ਨਾ। ਤੁਸੀਂ ਕਿਸੇ ਕੋ ਪਹੁੰਚ ਕੀਤੀ ਸਰਕਾਰ ਨਾ ਨਾ ਉਹ ਤੈ ਇਹ ਨੰਨੂ ਦੱਸ ਦੇ ਰੇ ਡਿੱਪੂ ਵਾਲੇ ਨੂੰ ਦੱਸਣਾ ਕੀ ਕਹਿੰਦੇ ਆਹ ਜਿੰਨੇ ਨੱਟ ਤੇ ਨਾ ਨਹੀਂ ਚੜਿਆ ਡਿੱਪੂ ਵਾਲੇ ਕੀ ਕਹਿੰਦੇ ਆਹ ਦੇ ਨੱਟ ਤੇ ਨਾ ਨਹੀਂ ਚੜਿਆ ਨੱਟ ਤੇ ਨਾ ਹੀ ਨਹੀਂ ਚੜੇ ਹਾਂ ਚਲੋ ਠੀਕ ਹਾਂਜੀ ਕੀ ਨਾਦੋੜਾ ਮੇਰਾ ਨਾਮ ਸਰਜੀਤ ਸਿੰਘ ਹੈ ਜੀ ਤੁਹਾਡੀ ਕਣ ਕੱਤੀ ਗਈ ਆ ਕਣ ਕੱਤੀ ਗਈ ਆ ਜੀ ਕੀ ਕਹਿਣਾ ਚਾਹਦੇ ਹੋ ਅਸੀਂ ਇਹੋ ਕਹਿਣਾ ਚਾਹੁੰਦੇ ਆ ਜੀ ਕਿ ਇਹ ਜਿੰਨੇ ਆ ਸਾਰੇ ਗਰੀਬ ਪਰਿਵਾਰਾਂ ਦੀ ਕਣ ਕੱਤੀ ਗਈ ਆ ਤਗੜੇ ਕਿਸੇ ਦੀ ਵੀ ਕਣ ਨਹੀਂ ਇਹ ਕੱਤੀ ਅਸੀਂ ਬੜੀ ਭਜਨਾਸਾ ਕਰ ਲੀਆ ਇੱਥੋਂ ਤੱਕ ਆ ਜਿਹੜੇ ਅਗੇ ਨੇ ਆਪਣੇ ਅੰਤਪੋਸਟਰ ਉਹਾਂ ਦੇ ਵੀ ਜਾ ਕੇ ਦੀਪੂਆਂ ਵਾਲਿਆਂ ਨੂੰ ਮਿਲੋ ਜੋ ਵੀ ਕੰਮ ਹੋਇਆ ਵਾ ਇਹ ਦੀਪੂਆਂ ਵਾਲੇ ਕਰਾ ਸਕਦੇ ਆ ਅੱਛਾ ਦੀਪੂਆਂ ਵਾਲਿਆਂ ਕਟਾਈ ਆ ਦੀਪੂਆਂ ਵਾਲੇ ਚਾਲੂ ਕਰ ਸਕਦੇ ਆ ਕਣਕ ਜਿੰਨੀ ਵੀ ਕੱਤੀ ਆ ਸਾਰੇ ਮਾੜਿਆਂ ਪਰਿਵਾਰਾਂ ਨੇ ਕੱਤੀ ਤਗੜੇ ਕਿਸੇ ਦੀ ਕਣਕ ਨਹੀਂ ਕੱਤੀ ਕਿਸੇ ਦੇ 10 ਕਿਲਿਆ ਕਿਸੇ ਦੇ 20 ਕਿਲਿਆ ਉਹ ਫੋਨ ਕਰਦੇ ਆ ਤੇ ਉਹ ਕਣਕਾਂ ਆਪ ਦੀ ਚੋਖੇ ਲੈ ਜਾਂਦੇ ਆ ਸਾਹਮਣੇ ਨਹੀਂ ਉਹ ਆਉਂਦੇ ਇਹ ਗਰੀਬਾਂ ਸਾਧਿਆਂ ਦੀ ਕਣਕਤੀ ਗਈ ਆ ਆ ਵੇਖ ਲੋ ਕਿੰਨੀ ਫੌਜ ਆ ਤੇ ਕਈਆਂ ਤੋਂ ਨਹੀਂ ਇੱਥੇ ਪਹੁੰਚਿਆ ਗਿਆ ਲਾਉਂਸਮੈਂਟ ਕਰਾਈ ਆ ਘਟੋ ਘਾਟ ਇੱਥੇ 200 ਪਰਿਵਾਰ ਆ ਜਿਹੜਾ ਇੱਥੇ ਪਹੁੰਚਿਆ ਹੈ ਬਾਕੀ ਦਾ 700 ਪਰਿਵਾਰ ਦੀ ਕਣਕ ਮਾੜੇ ਦੀ ਕੱਟੀ ਗਈ ਆ ਗਰੀਬਾਂ ਦੀ ਇਹ ਸਾਰੇ ਗਰੀਬ ਪਰਿਵਾਰਾਂ ਦੀ ਕੱਟੀ ਗਈ ਜਾਂ ਹੋਰ ਵੀ ਕੋਈ ਬੰਦਾ ਹੈਗਾ ਨਹੀਂ ਜੀ ਸਾਰੇ ਗਰੀਬਾਂ ਦੀ ਕੱਤੀ ਆ ਸਾਰੇ ਗਰੀਬ ਇਹਨਾਂ ਦੇ ਤਗੜਾ ਕੋਈ ਬੰਦਾ ਨਹੀਂ ਹੈਗਾ ਅਮੀਰ ਹੰਦਾਂ ਨੂੰ ਬਣੋਰੀ ਇੱਥੇ ਨਹੀਂ ਕੋਈ ਪੜ੍ਹੇ ਬੰਦੇ ਵਾਲੇ ਬੰਦੇ ਉਹਨਾਂ ਦੀ ਵੀ ਕੱਟੀ ਗਈ ਆ ਨਹੀਂ ਜੀ ਪੜ੍ਹੇ ਬੰਨੇ ਵਾਲੇ ਕਿਸੇ ਦੀ ਨਹੀਂ ਕੱਤੀ ਕਣਕਾ ਹਾਂਜੀ ਇਹ ਸਾਬ ਗਰੀਬਾਂ ਦੀ ਕੱਟੀ ਇਥੇ ਕੋਈ ਪੜ੍ਹੇ ਬੰਨੇ ਵਾਲਾ ਆਇਆ ਹੀ ਨਹੀਂਗਾ अच्छा जीवਾਨੂੰ ਨੂੰ ਕੋ ਮੁਸ਼ਕਿਲੋ ਦੀ ਰਹੀ ਸੀ ਆਉਂਦੇ ਜਦੋਂ ਕੜ ਕੱਟੀ ਜਾਂਦੀਆਂ ਉਹਦੀ ਕੋਈ ਆ ਕੇ ਇਨਕੁਇਰੀ ਹੁੰਦੀ ਸੀ ਕਿਹੜਾ ਬੰਦਾ ਲੈਣ ਯੋਗ ਹੈ ਕਿਹੜਾ ਨਹੀਂ ਲੈਣ ਜੋ ਕੋਈ ਆਇਆ ਇਨਕੁਇਰੀ ਕਰਨ ਵਾਸਤੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਆਪਣੇ ਆਪ ਵੀ ਕੱਢ ਦਿੱਤੇ ਆਪਣੇ ਆਪ ਵੀ ਕੱਟੇ ਗਿਆ ਮੇਰਾ ਨਾਮ ਪੜੀ ਬਣੇਗਾ ਵਾ ਨਾ ਕਮਾਉਣ ਵਾਲਾ ਹੈਗਾ ਕੋਈ ਨਾ ਕੋਈ ਕਮਾਉਣ ਵਾਲਾ ਹੈ ਪਰਿਵਾਰ ਚ ਕੌਣ ਕੌਣ ਜੀ ਪਰਿਵਾਰ ਚ ਅਸੀਂ ਦੋਵੇਂ ਹਾਂ ਮੀਆਂ ਬੀਬੀ ਅੱਛਾ ਬਜ਼ੁਰਗੇ ਤੁਹਾਡੇ ਹਾਂਜੀ ਤੇ ਬੱਚੇ ਵਿੱਚ ਤੁਹਾਡੇ ਬੱਟਿਆ ਨਹੀਂ ਮੇਰਾ ਕੋਈ ਮੇਰੀਆਂ ਗੁੱਡੀਆਂ ਹੀ ਹੋ ਗਿਆ ਤਿੰਨ ਕਰ। ਇਹ ਦੋ ਜੀ ਰਹਿੰਦੇ ਤੁਹਾਡੀ ਪੈੜੀ ਵੀ ਨਹੀਂ ਹੈਗੀ। ਹਾਂਜੀ। ਸਾਡਾ ਚਾੜ ਕੱਟਦਾ। ਹਾਂ ਸਾਡਾ ਕੱਟ ਕੱਟੇ ਲੇਚਰ ਤੋਂ ਕੱਟਿਆ ਗਿਆ। ਸਾੜੇ 4 ਮਹੀਨੇ ਹੋ ਗਏ ਜੇ। 4 ਮਹੀਨੇ ਹੋ ਗਏ। ਹਾਂਜੀ। ਚਲੋ। ਓਨੇ ਇੱਕ ਗੱਲ ਦੱਸਾਂ ਚੰਦਨ ਜੀ ਮੈਂ ਬ੍ਰਦਰ ਮੇਰੀ ਸੁਣ ਲੋ ਜੀ ਗੱਲ। ਮੈਂ ਮੇਰਾ ਵੀਰ ਜੇ ਹੁਣ ਮੈਂ ਮੈਨੂੰ ਜੇ ਕਣਕ ਦੀ ਰਿਸਪੌਂਸਿਬਿਲਟੀ ਯਾਰ ਤੁਹਾਡੀ ਆ। ਵੇਖੋ ਜੇ ਮੈਂ ਵੀਰੇ ਮੈਨੂੰ ਇਦਾਂ ਪਿੰਡਾਂ ਚ ਲਾਹਮੇ ਮਿਲੇ ਤੇ ਮੈਂ ਤੁਹਾਡਾ ਸਾਰਾ ਜਿਹੜਾ ਹੈਗਾ ਵਾ ਜੀ ਇਹ ਤੁਹਾਨੂੰ ਇਹਨਾਂ ਨੂੰ ਇਹਨਾਂ ਦੇ ਸਾਰਿਆਂ ਨੂੰ ਤੁਸੀਂ ਫਿਰ ਆਪਣੀਆਂ ਬਦਲੀਆਂ ਕਰਾ ਕੇ ਹੋਰ ਚੱਲ ਜਾ ਮੈਂ ਨਵੇਂ ਬੰਦੇ ਲੈ ਆਉਂਗਾ ਜੀ ਕਿਉਂਕਿ ਮੈਨੂੰ ਲਾਹਮੇ ਨਹੀਂ ਵੀਰੇ ਮੈਂ ਲੋਕਾਂ ਤੋਂ ਲਾਹਮੇ ਨਹੀਂ ਸੁਣਨੇ ਜਾਂ ਇੱਕ ਗੱਲ ਦੱਸੋ ਜੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਮੇਰਾ ਵੀਰ ਕੋਈ ਤੁਹਾਡੇ ਤੋਂ ਮੇਰਾ ਬੰਦਾ ਕੋਈ ਐਮਐਲਏ ਦਾ ਬੰਦਾ ਕੋਈ ਮੀਨਾ ਲੈਂਦਾ ਵੈਰੀ ਗੁੱਡ ਫਿਰ ਮੈਂ ਕਿਉਂ ਲਾਹਮੇ ਸੁਣਾ ਜੀ ਲੋਕਾਂ ਦੇ ਜਾ ਮੇਰਾ ਵੀਰ ਮੈਂ ਕੋਈ ਕੋਈ ਦੀਪੂਆਂ ਤੋਂ ਹਿੱਸੇ ਲਈ ਨਾ ਵੈਰੀ ਗੁੱਡ ਫਿਰ ਮੈਨੂੰ ਮੈਂ ਲੋਕਾਂ ਦੇ ਆ ਗਰੀਬ ਲੋਕ ਇਹ ਇਹ ਤਾਂ ਫਿਰ ਇਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਜੀ ਕੋਈ ਐਮਐਲਏ ਨੇ ਇਹ ਸਾਰਾ ਰੱਖਿਆ ਹੋਊਗਾ ਜਾਂ ਸਾਨੂੰ ਨਹੀਂ ਮਿਲਦੀ ਤੇ ਫਿਰ ਮੈਂ ਮੈਂ ਕਿ ਜ਼ਿੰਮੇਵਾਰੀ ਤੁਹਾਡੀ ਹੈ ਜੀ ਇਹਦਾ ਜਵਾਬ ਤਾਂ ਹੀ ਬਣਾਓ ਉਹਨਾਂ ਲੋਕਾਂ ਨੂੰ ਹਾਂ ਹਾਂ ਆਸ਼ਾ ਬਾਕੀ ਨੇ ਮੈਨੂੰ ਮੇਰੇ ਬ੍ਰਦਰ ਇੱਕ ਤਾਂ ਇੱਕ ਤਾਂ ਹਾਂ ਜਿਹੜੀ ਕਮੇਟੀ ਵੇਖੋ ਜਿਹੜੀਆਂ ਜਿਹੜੀਆਂ ਕਮੇਟੀਆਂ ਕ ਵਿਜੀਲੈਂਸ ਕਮੇਟੀਆਂ ਵੀ ਪਿੰਡਾਂ 'ਚ ਬਣੀਆਂ ਹੋਈਆਂ ਜਿਹੜੀਆਂ ਕਮੇਟੀਆਂ ਵਾ ਤੁਸੀਂ ਕਮੇਟੀਆਂ ਨੂੰ ਨਾਲ ਬਿਠਾ ਕੇ ਲੋਕਾਂ ਦੇ ਸਾਹਮਣੇ ਕਣਕ ਦੇ ਜੀ ਪਹਿਲੀ ਗੱਲ ਤੁਸੀਂ ਆ ਆ ਪਾਣ ਕੇ ਬੰਡਾਓ ਇੱਕ ਡੀਪੂ ਵਾਲਿਆਂ ਨੂੰ ਉਹਨਾਂ ਨੂੰ ਬੰਦੇ ਦੇ ਪੁੱਤ ਬਣਾਓ ਜੀ ਉਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂਗਾ ਇੱਥੇ ਹਾਂ ਇੱਕ ਲੋਕਾਂ ਨੂੰ ਇਹ ਬੋਲ ਦੇ ਮਾੜਾ ਵਾ ਇਹਨਾਂ ਨੂੰ ਗੱਲ ਦੱਸੋ ਇੱਕ ਮੈਂ ਇੱਥੇ ਹੁਣ ਮੇਰੇ ਕੋਲ ਇੱਕ ਵੀਡੀਓ ਆਈ ਹੈ ਜੀ ਇੱਕ ਬੰਦੇ ਨੂੰ ਉਹ ਬੋਲ ਰਿਹਾ ਜੀ ਜਾਂ ਮੈਂ ਤੈਨੂੰ ਨੀ ਕਣਕ ਦੇਣੀ ਉਹਨੂੰ ਕੋ ਤੇਰੇ ਪਿਓ ਦਾ ਰਾਜ ਆ ਜੀ ਜਦੋਂ ਤੁਸੀਂ ਗਰੀਬ ਲੋਕਾਂ ਦਾ ਜਦੋਂ ਆਪਾਂ ਜਦੋਂ ਸਰਕਾਰ ਕਣਕ ਦੇ ਰਹੀ ਆ ਤੇ ਡੀਪੂ ਹੋਲਡ ਰੇ ਗੱਲ ਕਿਉਂ ਕਹਵੇ ਜੀ ਲੋਕਾਂ ਨੂੰ ਹਾਂਜੀ ਸਰ ਇਹ ਜਿਹੜੇ ਗਰੀਬ ਪਰਿਵਾਰਾਂ ਦੇ ਕਾਰਡ ਕੱਟੇ ਗਏ ਤੁਹਾਨੂੰ ਮਿਲਣ ਨੂੰ ਆਇਸ ਤੇ ਆਏ ਆ ਕੀ ਕਹਿਣਾ ਚਾਹੁੰਦੇ ਮੇਰੇ ਵੀਰ ਬਿਲਕੁਲ ਜਿਹੜੇ ਵਿਚਾਰੇ ਖੜੇ ਆ ਲੋਕ ਮੈਨੂੰ ਨਹੀਂ ਲੱਗਦਾ ਵੀ ਇਹ ਵਿਚਾਰੇ ਇਹਨਾਂ ਦੇ ਵਿੱਚ ਕੋਈ ਜਿਹੜਾ ਵਾ ਅਮੀਰ ਹੋਵੇ ਸਾਰੇ ਹੀ ਮਾਤੜ ਬੰਦੇ ਆ ਜੀ ਤੇ ਇਹ ਜਿਹਨੇ ਵੀ ਕੋਈ ਮਿਸਟੇਕ ਕੀਤੀ ਆ ਇਹ ਬਹੁਤ ਮਾੜੀ ਗੱਲ ਕੀਤੀ ਉਹਨੇ ਗਲਤੀ ਕੀਤੀ ਆ ਕਿਉਂਕਿ ਮੈਂ ਕਹਿੰਨਾ ਵੀ ਜਿਹੜੇ ਅਧਿਕਾਰੀ ਆ ਜਿਹੜੇ ਬੰਦੇ ਵੀ ਜੇ ਉਹਨਾਂ ਨੇ ਮਤਲਬ ਕਟਣੇ ਵੀ ਸੀ ਉਹ ਪੂਰੀ ਵੈਰੀਫਿਕੇਸ਼ਨ ਕਰਕੇ ਕੱਟਦੇ ਜਿਹੜਾ ਕੋਈ ਵਾਕਿਆ ਹੀ ਕੋਈ ਜਿਹੜਾ ਬੰਦਾ ਜਿਹਦੇ ਕੋਲ ਜ਼ਾਇਦਾਤਾ ਹੈਗੀ ਆ ਜਿਹਦੇ ਕੋਲ ਕੋਈ ਜ਼ਮੀਨ ਹੈਗੀ ਆ ਉਹ ਵੀ ਕੋਈ 20 ਕਿੱਲੇ ਵਾਲਾ ਜਮੀਨ ਜਿਹੜਾ 10 ਕਿੱਲੇ ਵਾਲਾ ਮਾਤੜ ਜੇ ਜ਼ਮੀਨਦਾਰ ਦੇ ਵੀ ਨਹੀਂ ਕਟਣੇ ਚਾਹੀਦੇ ਤੇ ਗਰੀਬਾਂ ਦੇ ਵੀ ਨਹੀਂ ਕਟਣੇ ਚਾਹੀਦੇ ਇਹ ਆਪਾਂ ਮਤਲਬ ਜਿਹੜਾ ਵਾ ਮੈਂ ਇਹਨਾਂ ਨੂੰ ਕਹਿ ਦਿੱਤਾ ਇੱਕ ਜਿਹੜੀ ਐਪਲੀਕੇਸ਼ਨ ਲਿਖ ਕੇ ਦੇਣਾ ਜਿਨ੍ਹਾਂ ਦੇ ਕੱਟੇ ਗਏ ਆ ਇੱਕ ਤਾਂ 10-15 ਦਿਨਾਂ ਤੱਕ ਵੈਸੇ ਵੀ ਨਵੇਂ ਸਿਰ ਤੋਂ ਸਾਰੇ ਜਿਹੜੇ ਕਾਰਡ ਬਣਨੇ ਸ਼ੁਰੂ ਹੋ ਰਹੇ ਆ ਦੁਬਾਰਾ ਸਾਰੇ ਕਾਰਡ ਹੀ ਨਵੇਂ ਬਣਨੇ ਆ ਸਾਰੇ ਜਿਨ੍ਹਾਂ ਨੂੰ ਹੁਣ ਆ ਜਿਨ੍ਹਾਂ ਤੇ ਅੱਜ ਕਾਰਡ ਕੱਟੇ ਗਏ ਆ ਇਹਨਾਂ ਨੂੰ ਕੀ ਹੁਣ ਕਣਕ ਦਿੱਤੀ ਜਾਊਗੀ ਇਸ ਵਾਰ ਨਹੀਂ ਵੀਰੇ ਕਣਕ ਅੱਜ ਮੈਂ ਕੋਈ ਮੀਡੀਆ ਦੇ ਸਾਹਮਣੇ ਗਲਤ ਨਹੀਂ ਗੱਲ ਕਰਕੇ ਜਾਊਂਗਾ ਪਹਿਲਾਂ ਤੇ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਹਾਂ ਉਹ ਜਿਹੜੀ ਆ ਉਹ ਨਾਲ ਹੀ ਅਧਿਕਾਰੀਆਂ ਨੂੰ ਕਹਿੰਨੇ ਆ ਵੀ ਦੱਸੋ ਇਹਨਾਂ ਦੇ ਕਿਉਂ ਕੱਟੇ ਗਏ ਤੇ ਫਿਰ ਇਹਨਾਂ ਦਾ ਕੋਈ ਪ੍ਰਬੰਧ ਕਰਵਾਉਣੇ ਸਰ ਜਦੋਂ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ ਪਿਛਲੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਲਾਰਾ ਲਾਇਆ ਜਾਂਦਾ ਕੀ ਗੱਲ ਜਿਹੜਾ ਡੀਪੂ ਹੋਲਡਰ ਆ ਪਿੰਡ ਦੇ ਵਿੱਚ ਉਹਨੂੰ ਕੱਲੇ-ਕੱਲੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਲੈਂਡ ਜੋਗ ਆ ਜਿਹੜਾ ਨਹੀਂ ਪਰ ਅਮੀਰਾਂ ਦੇ ਜਿਹੜੇ ਆ ਉਹਨਾਂ ਦੇ ਰਹਿ ਜਾਂਦੇ ਆ ਹਰ ਵੇਲੇ ਡਾਂਗ ਗਰੀਬਾਂ ਦੇ ਹੀ ਕਿਉਂ ਡਿੱਗਦੀ ਆ ਤੁਹਾਡੀ ਸਰਕਾਰ ਚ ਵੀ ਇਹੋ ਕੁ ਹੋ ਰਿਹਾ ਮੇਰੇ ਵੀਰੇ ਪਤਾ ਕੀ ਆ ਜੀ ਜਿਹੜੇ ਵੇਖੋ ਜਿਹੜੀ ਆਪਾਂ ਗੱਲ ਕਰੀਏ ਡੀਪੂ ਹੋਲਡਰਾਂ ਦੀ ਹਾਂਜੀ ਦੀਪੂ ਹੋਲਡਰ ਮੇਰੇ ਵੀਰ ਇਹ ਬੜੀ ਵੱਡੀ ਇਹ ਕੋ ਜਿਹੜਾ ਜਾਂ ਦਾ ਕੋ ਕਾਨੂੰਨ ਦੇ ਵਿੱਚ ਸੋਧ ਹੋਵੇ ਕਾਨੂੰਨ ਚ ਸੋਧ ਹੋਵੇ ਵੀ ਜਿਹੜੇ ਦੀਪੂ ਬਣਿਆ ਹੋਏ ਆ ਦੀਪੂ ਅੱਜ ਕੋਈ ਆਮ ਆਦਮੀ ਪਾਰਟੀ ਨੇ ਦੀਪੂ ਨਹੀਂ ਲੋਕਾਂ ਨੂੰ ਦਿੱਤੇ ਦੀਪੂ ਮੇਰਾ ਵੀਰ ਜਿਹੜੀਆਂ ਮੇਰੀ ਗੱਲ ਸੁਣ ਲਓ ਜੀ ਤੁਸੀਂ ਸਵਾਲ ਸੁਣੋ ਜੀ ਮੇਰਾ ਤੁਹਾਡਾ ਸਵਾਲ ਹੀ ਮੈਂ ਆ ਰਿਹਾ ਹਾਂ ਦੀਪੂ ਹੋਲਡਰ ਜਿਹੜੇ ਪੁਰਾਣੇ ਭਾਵੇਂ ਕੋਈ ਕਾਲੀ ਦਲ ਚ ਰਿਹਾ ਸੀ ਚਾਹ ਕੋ ਕਾਂਗਰਸੀ ਉਹਨਾਂ ਲੋਕਾਂ ਕੋਲ ਦੀਪੂ ਨੇ ਇਹ ਕਿਤੇ ਨਾ ਕਿਤੇ ਇਹ ਵੀ ਮਿਸਟੇਕ ਜਿਹੜੀ ਉਹ ਕਰਦੇ ਆ ਜਿਹੜੀ ਉਹ ਮਤਲਬ ਜਿਹੜੀ ਜਾਣਬੁੱਝ ਕੇ ਵੀ ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ ਜਿਹੜਾ ਅਫਸਰ ਕੱਟਦਾ ਜੀ ਇਹ ਡਿਪੋ ਕਾਰਡ ਕੱਟਦਾ ਜਿਹੜਾ ਉਹਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਜੇ ਉਹ ਗਲਤ ਕਾਰਡ ਕੱਟੇ ਜਾਂਦੇ ਆ ਤੇ ਉਹਨੂੰ ਉਹਦੀ ਬਰਦੀ ਕਾਰਵਾਈ ਹੋਵੇ ਮੈਂ ਉਹ ਵੀ ਗੱਲ ਕਰ ਰਿਹਾ ਵੀਰੇ ਉਹੀ ਗੱਲ ਕਰ ਰਿਹਾ ਵੀ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਫਿਰ ਜਿਹੜੇ ਅਧਿਕਾਰੀ ਨੇ ਵੀ ਕੱਟੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗੇ ਹੁਣ ਜਿਹੜੀ ਚੀਜ਼ ਅੱਜ ਅੱਜ ਆਪਣੇ ਕੋਲ ਸਾਹਮਣੇ ਆਈ ਹੈ ਗੱਲ ਇਹ ਇਹਨਾਂ ਨੇ ਆ ਸੁਰਸਿੰਘ ਵਾਲੇ ਭੈਣ ਭਰਾ ਬੈਠੇ ਆ ਜੀ ਆਪ ਆਨਨੇ ਜੇ ਅੱਜ ਕੋਈ ਸਵਾਲ ਦੱਸਿਆ ਤੇ ਆਪਾਂ ਉਹਦੇ ਵਿਰੁੱਧ ਜੇ ਅੱਜ ਗੱਲ ਕੀਤੀ ਤੇ ਦੀ ਹੁਣ ਕੱਲ ਨੂੰ ਜਾਂ ਦੋ 10 ਦਿਨਾਂ ਚ ਗੱਲ ਕਰਾਂਗੇ ਜੇ ਪਹਿਲਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ ਬਿਲਕੁਲ ਤੇ ਉਹ ਚੀਜ਼ ਦਾ ਮੈਂ ਕੀ ਜਵਾਬ ਦੇ ਸਕਦਾ ਸਰ